ਹਾਂ ਜੀ, ਇੱਕ ਪਿਛਲੇ, ਇਹ ਵੀ ਪਿੱਛੋਂ ਦੀ ਗੱਲ ਐ ਜ਼ਮਾਨੇ ਦੀ। ਉਹ ਕਹਿੰਦੇ ਹੁੰਦੇ ਵੀ ਜਾਨਵਰ ਭਾਖਿਆ ਕਰਦੇ ਹੁੰਦੇ, ਭਾਖਿਆ ਤਾਂ ਹੁਣ ਵੀ ਕਰਦੇ ਨੇ, ਉਹ ਆਪਦੀ ਬੋਲੀ 'ਚ ਕਰਦੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ। ਉਦੋਂ ਬੰਦੇ ਵਾਂਗੂ ਜਾਨਵਰ ਬੋਲਦਾ ਸੀ, ਉਹ ਯੁੱਗ ਪਿਛਲੇ ਟਾਈਮਾਂ ਦੇ ਵਿੱਚ। ਭਾਖਿਆ ਤਾਂ ਹੁਣ ਵੀ ਕਰਦੇ, ਜੇ ਰਾਤ ਨੂੰ ਪਸ਼ੂਆਂ ਦੇ ਵਿੱਚ ਬੇਗਾਨਾ ਬੰਦਾ ਵੜ ਗਿਆ, ਮੈਸਾਂ ਰਿੰਗਣ ਲੱਗ ਜਾਣਗੀਆਂ ਵੀ ਬੰਦਾ ਹੋਰ ਆ ਗਿਆ। ਉਹ ਆਪਦੀ ਬੋਲੀ 'ਚ ਤਾਂ ਬੋਲਦੇ ਆ, ਆਪਾਂ ਨੂੰ ਸਮਝ ਨਹੀਂ ਆਉਂਦੀ। ਤੇ ਇੱਕ ਜ਼ਿਮੀਂਦਾਰਾਂ ਦੀ ਬਿੱਲੀ ਰੱਖੀ ਤੀ। ਕਿਉਂ ਉਦੋਂ ਕੱਚੇ ਘਰ ਹੁੰਦੇ, ਚੂਹੇ ਬਾਹਲੇ ਹੁੰਦੇ। ਤੇ ਹੁਣ ਖੱਡਾਂ 'ਚ ਖੂੰਜੇ ਖਲਣਾ, ਜਿੱਥੇ ਬੁੱਢੀਆਂ ਧਰਦੀਆਂ, ਉੱਥੇ ਡਾਂਗ ਤਾਂ ਵੱਜਦੀ, ਚੂਹਾ ਫੜਿਆ ਨਾ। ਉਹ ਬਿੱਲੀਆਂ ਰੱਖਦਾ ਅਗਲਾ, ਬਿੱਲੀ ਰੱਖਦਾ। ਉਹ ਬਿੱਲੀ ਰੱਖੀ ਭਾਈ, ਚੂਹੇ 'ਚ ਆਏ, ਉਹਨੇ ਕੱਚਾ ਘਰ ਤੀ, ਜਿਹੜਾ ਆਇਆ ਕਰੇ ਚੂਹਾ ਮਾਰ ਦਿਆ ਕਰੇ। ਤੇ ਚੰਗਾ ਟੱਬਰ ਤਾਂ ਉਹਨੂੰ ਬੜੀ ਚੰਗੀ ਮੰਨਣ ਲੱਗ ਗਿਆ, ਦੁੱਧ ਦੱਧ ਪਾਇਆ ਕਰਨ। ਜਦੋਂ ਬਿੱਲੀ ਬੁੜ੍ਹੀ ਹੋ ਗਈ, ਬੁੜ੍ਹੀ ਦੇ ਦੰਦ ਨਿਕਲ ਗਏ ਬਿੱਲੀ ਦੇ ਤਾਂ, ਫੇਰ ਬਿੱਲੀ ਤੋਂ ਭੱਜ ਕੇ ਚੂਹਾ ਨਾ ਫੜਿਆ ਜਾਇਆ ਕਰੇ ਤੇ ਜੂਠੇ ਭਾਂਡਿਆਂ ਦੇ ਵਿੱਚ ਮੂੰਹ ਮਾਰਦੀ ਫਿਰਦੀ ਰਿਹਾ ਕਰੇ। ਉਹਨੂੰ ਭਾਈ ਜੋ ਭੁੱਖੀ ਰਿਹਾ ਕਰੇ, ਉਹਨੇ ਮਿਆਉਂ ਮਿਆਉਂ ਕਰਨਾ ਈ। ਸਾਰਾ ਟੱਬਰ ਕਹਿੰਦਾ, ਕੰਨ ਖਾਈ ਜਾਂਦੀ ਐ ਹੁਣ ਇਹ, ਕੰਮ ਦੀ ਨਹੀਂ, ਕਿਸੇ ਦੀ ਬਾਤ ਤਾਂ ਨਹੀਂ। ਕਹਿੰਦੇ, ਦੋ ਮਾਰੋ ਡੰਡੇ, ਇਹਨੂੰ ਕੱਢੋ ਘਰੋਂ। ਭਾਈ ਦੋ ਮਾਰੇ ਡੰਡੇ, ਬਿੱਲੀ ਤਾਂ ਡੱਕਰਤੀ। ਬਿੱਲੀ ਨੇ ਕਿਹਾ ਵੀ ਬੜਾ ਕੀ ਕਰੀਏ, ਵੀ ਹੁਣ ਕਿੱਥੇ ਜਾਈਏ? ਬਿੱਲੀ ਕਹਿੰਦੀ, ਜੰਗਲ 'ਚ ਜਾਂਦੇ ਆਂ, ਜੰਗਲ 'ਚ ਚੂਹਾ ਬਹੁਤ ਆ, ਕੋਈ ਦਾਅ ਲੱਗ ਜਾ ਕਰੂ ਕਿਤੇ ਨਾ ਕਿਤੇ। ਤੁਰੀ ਜਾਂਦੀ ਐ, ਐਨੇ ਰਸਤੇ 'ਚ ਕੁੱਕੜ ਵੀ ਚੱਲੀ ਤੁਰਿਆ ਜਾਂਦਾ ਐ, ਬੁੱਢਾ ਕੁੱਕੜ। ਬਿੱਲੀ ਕਹਿੰਦੀ, ਕੁੱਕੜਾ ਕਿੱਥੇ ਜਾਣਾ ਐ? ਕਹਿੰਦਾ, ਪੁੱਛ ਨਾ, ਮੈਂ ਤਾਂ ਬਹੁਤ ਦੁਖੀ ਆਂ। ਕਹਿੰਦੀ, ਫੇਰ ਵੀ ਦੁਖੀ ਵੀ ਮੈਂ ਵੀ ਦੁਖੀ ਆਂ। ਕਹਿੰਦਾ, ਜਦੋਂ ਮੈਂ ਗੱਭਰੂ ਤੀ ਨਾ, ਕਹਿੰਦਾ, ਜੱਟ ਦੇ ਬੈਠ ਕੇ ਬਨੇਰੇ ਤੇ ਸਾਰੀ ਰਾਤ ਬਾਂਗਾਂ ਦਿੰਦਾ, ਕਹਿੰਦਾ, ਤੜਕੇ 3 ਵਜੇ ਨਾ ਗਵਾਂਢੀ ਵੀ ਜਾਗ ਪੈਂਦੇ ਜਦੋਂ ਮੈਂ ਬਾਂਗਾਂ ਦਿੰਦਾ। ਕਹਿੰਦਾ, ਹੁਣ ਹੋ ਗਿਆ ਮੈਂ ਬੁੱਢਾ, ਮੈਥੋਂ ਬਾਂਗ ਦਿੱਤੀ ਨਹੀਂ ਜਾਂਦੀ। ਕਹਿੰਦਾ, ਜ਼ਿਮੀਂਦਾਰ ਰਾਇ ਕਰੀ ਜਾਂਦਾ ਤੀ, ਕਹਿੰਦਾ, ਰਿਸ਼ਤੇਦਾਰ ਆਏ ਤੇ ਕਿ ਅੱਜ ਆਥਣੇ ਮੁਰਗਾ ਹੀ ਬਣਾ ਲਾਂਗੇ। ਕਹਿੰਦੀ, ਮੈਨੂੰ ਸੁਣ ਗਿਆ, ਕਹਿੰਦਾ, ਮੈਂ ਤਾਂ ਅੱਖ ਬਚਾ ਕੇ ਭੱਜਿਆ। ਕਹਿੰਦੀ, ਆ ਜਾ ਫਿਰ, ਮੈਂ ਵੀ ਐਈਂ ਕੱਢੀ ਵੀ ਆਂ। ਜੰਗਲ 'ਚ ਚੱਲਦੇ ਆਂ, ਉੱਥੇ ਕੋਈ ਆਪਾਂ ਨੂੰ ਪ੍ਰਬੰਧ ਬਣ ਜੂ ਖਾਣ ਖੂਣ ਦਾ, ਚਾਹੇ ਆਪਾਂ ਉੱਥੇ ਰਾਗ ਸਿੱਖ ਲਾਂਗੇ। ਕਹਿੰਦੀ, ਚੰਗਾ ਚੱਲ। ਤੁਰੇ ਜਾਂਦੇ ਐ, ਗਾਹਾਂ ਮੌਲਾ ਜਿਹਾ ਕੁੱਤਾ ਆਉਂਦਾ, ਲੱਤਾਂ ਜਿਹੀਆਂ ਘੜੀਸਦਾ ਤੁਰਿਆ। ਉਹ ਕਹਿੰਦੀ, ਖੜ੍ਹ ਜਾ, ਮੈਨੂੰ ਤਾਂ ਐਂ ਲੱਗਦਾ ਉਹ ਵੀ ਆਪਣੇ ਵਾਂਗੂ ਕੱਢਿਆ ਘਰੋਂ ਲੱਗਦਾ। ਖੜ੍ਹ ਗਏ। ਬਿੱਲੀ ਕਹਿੰਦੀ, ਕੁੱਤਿਆ ਕਿਵੇਂ ਤੂੰ ਜਾਨਾ ਐਂ? ਕਹਿੰਦਾ, ਮੈਂ ਤਾਂ ਬਹੁਤ ਦੁਖੀ ਆਂ, ਮੇਰੀ ਤਾਂ ਗੱਲ ਹੀ ਨਾ ਪੁੱਛੋ। ਕਹਿੰਦੀ, ਫੇਰ ਵੀ? ਕਹਿੰਦਾ, ਜਦੋਂ ਮੈਂ ਗੱਭਰੂ ਤੀ ਨਾ, ਮੇਰੇ 'ਚ ਜਾਨ ਤੀ, ਕਹਿੰਦਾ, ਮੈਂ ਸਾਰੀ ਰਾਤ ਜੱਟ ਦੇ ਬਾਰ 'ਚ ਬੈਠਾ ਭੌਂਕਦਾ, ਚਿੜੀ ਨਹੀਂ ਤੀ ਫੜਕਣ ਦਿੰਦਾ। ਕਹਿੰਦਾ, ਹੁਣ ਬੁੱਢਾ ਹੋ ਗਿਆ, ਭੌਂਕਿਆ ਜਾਂਦਾ ਨਹੀਂ।
ਕਹਿੰਦਾ ਜੱਟ ਨੇ ਦੋ ਮਾਰੀਆਂ ਡਾਂਗਾਂ, ਘਰੋਂ ਕੱਢਤਾ। ਕਹਿੰਦੀ, ਆ ਜਾ ਫਿਰ, ਅਸੀਂ ਵੀ ਐਈਂ ਕੱਢੇ ਵੇ ਆਂ, ਚੱਲ ਆਪਾਂ ਜੰਗਲ 'ਚ ਚੱਲਦੇ ਆਂ, ਜੰਗਲ ਦੇ ਵਿੱਚ ਮਿਲ ਜੂ ਖਾਣ ਨੂੰ, ਉੱਥੇ ਮਾੜੇ ਜਾਨਵਰ ਵੀ ਹੈਗੇ ਨੇ ਤੇ ਇੱਕ ਅੱਧਾ ਜਾਨਵਰ ਹੀ ਫੜ ਲਿਆ ਕਰਾਂਗੇ। ਕਿ ਚੱਲ। ਤੁਰੇ ਜਾਂਦੇ ਨੇ ਭਾਈ, ਗਾਹਾਂ ਤੁਰੇ ਜਾਂਦਿਆਂ ਨੂੰ ਗਧੇ ਦੇ ਲਾਗਾ ਲੱਗਿਆ ਹੋਇਆ, ਗਧਾ ਖੱਬਲ ਜਿਹਾ ਚੁਗਦਾ ਤੁਰਿਆ ਜਾਏ ਭੜੀਂ ਦੇ ਨਾਲ ਨਾਲ ਹੌਲੀ ਹੌਲੀ। ਉਹ ਕਹਿੰਦੀ, ਬਿੱਲੀ ਕਹਿੰਦੀ, ਆਹ ਵੀ ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਵਾਂਗੂ ਕੱਢਿਆ ਲੱਗਦਾ ਘਰੋਂ। ਉਹ ਕਹਿੰਦੀ, ਖੋਤਿਆ ਕਿੱਥੇ ਜਾਨਾ ਐਂ? ਕਹਿੰਦਾ, ਭਾਈ ਕੁਛ ਨਾ ਪੁੱਛ ਮੈਥੋਂ, ਬਹੁਤ ਦੁਖੀ ਆਂ, ਬਾਹਲੇ ਔਖੇ ਆਂ। ਕਹਿੰਦਾ, ਫੇਰ ਵੀ ਦੱਸ ਤਾਂ ਸਹੀ। ਕਹਿੰਦੀ, ਅਸੀਂ ਕਿਹੜਾ ਸੌਖੇ ਆਂ ਜਿਹੜੇ ਤੁਰੇ ਜਾਂਦੇ ਹੁਣ। ਕਹਿੰਦਾ, ਮੈਂ ਜਦੋਂ ਤਕੜਾ ਤੀ ਨਾ, ਮੈਂ 2-2 ਮਣ ਭਾਰ ਲੱਦ ਕੇ ਘੁਮਿਆਰ ਮੇਰੇ ਤੇ ਕਹਿੰਦਾ 10-10 ਕੋਹ ਲੈ ਜਾਂਦਾ। ਕਹਿੰਦਾ, ਹੁਣ ਮੈਂ ਹੋ ਗਿਆ ਬੁੜ੍ਹਾ, ਜਦੋਂ ਮੇਰੇ ਤੇ ਭਾਰ ਲੱਦਦੇ ਨੇ, ਮੇਰੇ ਤਾਂ ਲੱਤਾਂ ਕੰਬਣ ਲੱਗ ਜਾਂਦੀਆਂ। ਤੇ ਕਹਿੰਦਾ, ਮੈਂ ਆਕੜ ਕੇ ਡਿੱਗ ਪੈਣਾ, ਉਲਟੇ ਕਹਿੰਦਾ ਕੁੱਟਦੇ ਨੇ, ਉੱਤੋਂ ਭਾਰ ਨਹੀਂ ਲਾਹੁੰਦੇ। ਕਹਿੰਦਾ, ਫਿਰ ਤਾਂ ਮੇਰਾ ਰੱਸਾ ਹੀ ਲੱਥਦਾ। ਕਹਿੰਦਾ, ਦੋ ਮਾਰੀਆਂ ਡਾਂਗਾਂ ਭਾਈ, ਭੁੱਖਾ ਤਿਹਾਇਆ ਫਿਰਦਾ। ਕਹਿੰਦੀ, ਆ ਜਾ ਚੱਲੀਏ, ਜੰਗਲ 'ਚ ਕੱਖ ਬਹੁਤ ਨੇ, ਤੇਰੇ ਵਾਲਾ ਸਮਾਨ ਤਾਂ ਬਹੁਤ ਹੈ। ਤੁਰ ਪਏ ਭਾਈ, ਤੁਰੇ ਗਏ, ਜੰਗਲ 'ਚ ਜਾ ਵੜੇ। ਬਿੱਲੀ ਜਾਨਵਰ ਸਿਆਣਾ ਤੀ, ਹਨੇਰਾ ਹੋ ਚੱਲਿਆ, ਕੁੱਕੜ ਨੂੰ ਕਹਿੰਦੀ, ਐਂ ਕਰ, ਕਿਸੇ ਉੱਚੇ ਦਰਖਤ ਤੇ ਉਡਾਰੀ ਮਾਰ ਕੇ ਚੜ੍ਹ ਕੇ ਦੇਖ, ਕਿਤੇ ਪਾਸੇ ਕੋਈ ਦੀਵਾ ਜਗਦਾ, ਭੁੱਖੇ ਮਰਾਂਗੇ ਇੱਥੇ ਤਾਂ ਹੁਣ ਤਾਂ। ਉਹਨੇ ਭਾਈ ਮਾਰੀ ਉਡਾਰੀ, ਇੱਕ ਉੱਚੀ ਡਾਹਣ ਤੇ ਚੜ੍ਹ ਕੇ ਜਦੋਂ ਨਿਗਾਹ ਮਾਰੀ, ਉਹਨੂੰ ਦੀਵਾ ਜਗਦਾ ਦਿਸਿਆ। ਉਹ ਕਹਿੰਦਾ ਵੀ ਉਹ ਉੱਧਰ ਨੂੰ ਦੀਵਾ ਜਗਦਾ। ਕਹਿੰਦੀ ਫਿਰ ਉੱਥੇ ਮਿਲ ਜੂ ਖਾਣ ਨੂੰ ਆਪਾਂ ਨੂੰ ਕੁਛ, ਉੱਥੇ ਕੋਈ ਬੰਦਾ ਰਹਿੰਦਾ ਹੋਊ। ਤੇ ਉਹ ਖੋਤਾ ਕਹਿੰਦਾ, ਐਂ ਕਰੋ, ਤੁਸੀਂ ਸਾਰੇ ਜਾਣੇ ਮੇਰੇ ਤੇ ਬਹਿ ਜਾਓ। ਖੋਤਾ ਭਾਈ ਉੱਧਰ ਨੂੰ ਲੈ ਕੇ ਤੁਰ ਪਿਆ। ਜੋ ਤੁਰਿਆ, ਉੱਥੇ ਗਾਹਾਂ ਬਾੜ ਕਰੀ ਆਲੇ ਦੁਆਲੇ, ਉਹਦੇ ਵਿੱਚ ਦੋ ਕੋਠੇ ਕੱਚੇ ਜਿਹੇ, ਉਹਦੇ ਵਿੱਚ ਰਹਿਣ ਡਾਕੂ। ਚੋਰੀ ਕਰਕੇ ਉੱਥੇ ਆ ਜਾਂਦੇ, ਜੰਗਲ 'ਚ ਕੋਈ ਆਉਂਦਾ ਨਹੀਂ, ਫੜੇ ਜਾਂਦੇ ਨਹੀਂ ਤੀ। ਜਦੋਂ ਉੱਥੇ ਗਏ, ਉਹ ਕਹਿਣ ਲੱਗੇ, ਬਾੜ ਦੇਖੀ ਤੇ ਚੋਰ ਅੰਦਰ ਬੈਠੇ ਆ। ਬਿੱਲੀ ਕਹਿੰਦੀ, ਐਂ ਕਰੋ, ਹੁਣ ਆਪੋ ਆਪਦੀ ਆਵਾਜ਼ ਬੋਲੋ। ਭਾਈ ਗਧਾ ਤਾਂ ਹਿਣਕ ਪਿਆ, ਉਹਨੇ ਕਿਹਾ ਚੋਰ ਬੈਠੇ ਹੋਗੇ। ਕਹਿੰਦੇ, ਭੈਣਾ ਗਧਾ ਹਿਣਕਦਾ। ਐਨੇ ਕੁੱਕੜ ਨੇ ਬਾਂਗ ਦੇਤੀ ਤੇ ਕੁੱਤਾ ਭੌਂਕ ਪਿਆ। ਬਿੱਲੀ ਨੇ ਮਿਆਉਂ ਮਿਆਉਂ ਕਰਿਆ, ਉਹ ਡਰ ਗਏ। ਕਹਿੰਦੇ ਤਾਂ ਕੋਈ ਜਿੰਨ ਭੂਤ ਆ ਭੈਣ ਦਾ, ਕਿੰਨੀਆਂ ਆਵਾਜ਼ਾਂ ਬਦਲਤੀਆਂ, ਕਿਤੇ ਗਧਾ ਬਣਦਾ, ਕਿਤੇ ਕੁੱਤਾ ਬਣਦਾ। ਉਹ ਤਾਂ ਭਾਈ ਬਾੜ ਟੱਪ ਗਏ। ਤਾਂ ਕਹਿੰਦੇ ਜੰਗਲ ਦੇ ਵਿੱਚ ਤਾਂ ਕੋਈ, ਇਹ ਤਾਂ ਕਹਿੰਦੇ ਰੂਹੀ 'ਚ ਕੋਈ ਭੂਤ ਪ੍ਰੇਤ ਆ ਗਿਆ, ਖਾ ਜੂ ਆਪਾਂ ਨੂੰ, ਭੱਜ ਚੱਲੋ। ਬਾੜ ਟੱਪ ਗਏ, ਉਹਨੇ ਦੇਖਿਆ ਉਹ ਅੰਦਰ ਵੜ ਗਏ। ਉਹ ਦੀਵਾ ਜਿਹਾ ਚੱਲਦਾ ਤੀ, ਜਦੋਂ ਅੰਦਰ ਵੜੇ ਕਿਤੇ ਦੀਵਾ ਬੁਝ ਗਿਆ, ਪੂਰਾ ਹਨੇਰਾ ਹੋ ਗਿਆ। ਹੁਣ ਉਹਨਾਂ ਨੇ ਰੋਟੀਆਂ ਰਾਟੀਆਂ ਲਾਹੀਆਂ ਤੀ। ਬਿੱਲੀ ਕਹਿੰਦੀ, ਪਹਿਲਾਂ ਰੋਟੀਆਂ ਖਾ ਲਓ, ਫੇਰ ਮੁੜ ਕੇ ਨਾ ਆ ਜਾਣ, ਭੱਜਣਾ ਪੈ ਜੇ। ਰੋਟੀ ਖਾ ਲਈ ਤੇ ਖੋਤਾ ਅੰਦਰ ਉਹਨਾਂ ਦੀ ਘੋੜੀ ਘਾੜੀ ਰੱਖੀ ਤੀ, ਘਾਹ ਪਿਆ ਤੀ, ਸਿੱਟਿਆ, ਖੋਤਾ ਉਹ ਖਾ ਲਿਆ। ਡੱਕ ਲਏ ਜਦੋਂ ਸਾਰੇ ਜਾਣੇ, ਖੋਤਾ ਤਾਂ ਘਾਹ ਤੇ ਉੱਥੇ ਲੇਟ ਗਿਆ ਤੇ ਕੁੱਤੇ ਨੇ ਭਾਈ ਉਹਨਾਂ ਦੇ ਚੁੱਲ੍ਹੇ 'ਚ ਵੜ ਕੇ ਬਹਿ ਗਿਆ ਵੀ ਨਿੱਘਾ ਹੁੰਦਾ ਹੈ। ਤੇ ਬਿੱਲੀ ਰਜਾਈਆਂ ਤੇ ਬਹਿ ਗਈ ਤੇ ਕੁੱਕੜ ਤਾਹਾਂ ਬਹਿ ਗਿਆ ਚੜ੍ਹ ਕੇ। ਉਹ ਕਹਿੰਦੇ, ਚਲੋ ਦੇਖੀਏ ਤਾਂ ਸਹੀ ਹੁਣ ਵੀ ਕੀ ਤੀ ਉਹ। ਇੱਕ ਕਹਿੰਦਾ, ਕੀ ਕੀ ਤੀ? ਕਹਿੰਦਾ, ਕੋਈ ਜਿੰਨ ਭੂਤ ਆ। ਕਹਿੰਦਾ, ਬੋਲੀਆਂ ਤਾਂ ਦੇਖ ਆਏ, ਬੋਲ ਗਿਆ। ਕਹਿੰਦਾ, ਕਿਤੇ ਕੁੱਕੜ ਬਣ ਜਾਇਆ ਕਰੇ, ਕਿਤੇ ਬਿੱਲੀ ਬਣ ਜਾਇਆ ਕਰੇ, ਕਿਤੇ ਖੋਤਾ ਬਣ ਜਾਇਆ ਕਰੇ, ਕਿਤੇ ਕੁੱਤਾ ਬਣ ਜਾਇਆ ਕਰੇ। ਕਹਿੰਦਾ, ਕੋਈ ਜਿੰਨ ਭੂਤ ਆ, ਰੋਹੀ ਦਾ ਆ ਗਿਆ ਆਪਣੇ ਇੱਥੇ। ਭਾਈ ਚਾਰ ਤਾਂ ਦੂਰ ਹੀ ਖੜ੍ਹ ਗਏ। ਕਹਿੰਦੇ, ਯਾਰ ਛੱਡ, ਅਸੀਂ ਤਾਂ ਨਹੀਂ ਵੜਦੇ ਭਰਾਵਾ ਅੰਦਰ। ਇੱਕ ਚੰਗਾ ਦਲੇਰ ਜਿਹਾ ਕਹਾਉਂਦਾ ਸੀ, ਉਹਨੇ ਲਾਹ ਕੇ ਚਾਦਰਾ ਮੁੰਡਾਸਾ ਮਾਰ ਲਿਆ, ਮੋਢੇ ਧਰ ਲਈ ਡਾਂਗ, ਕਹਿੰਦਾ, ਮੈਂ ਵੜਦਾ ਅੰਦਰ। ਜਦੋਂ ਵੜਿਆ, ਹੁਣ ਹਨੇਰੇ 'ਚ ਬਿੱਲੀ ਦੀ ਅੱਖ ਚਮਕਦੀ ਹੁੰਦੀ ਆ ਭੈਣ ਨੀ ਚੰਗਿਆੜੇ ਵਾਂਗੂ। ਉਹਨੇ ਦੇਖਿਆ, ਆਹ ਤਾਂ ਰਜਾਈਆਂ ਤੇ, ਕਹਿੰਦਾ, ਅੱਗ ਦੇ ਚੰਗਿਆੜੇ ਧਰੇ ਪਏ ਨੇ ਦੋ। ਕਹਿੰਦਾ, ਵਿੱਚੇ ਘਰ ਮੱਚੂ, ਵਿੱਚੇ ਬਾੜ ਬੂੜ ਮੱਚੂ। ਕਹਿੰਦਾ, ਬੜਾ ਲੋਹੜਾ ਆਇਆ। ਕਹਿੰਦਾ, ਉਹ ਜਦੋਂ ਉਹਨੇ ਜਾ ਕੇ ਕਿਤੇ ਹੱਥ ਜਿਹਾ ਮਾਰਿਆ ਰਜਾਈ ਤੇ, ਬਿੱਲੀ ਨੇ ਤਾਂ ਅੱਖਾਂ 'ਚ ਪਾਂਚੇ ਮਾਰੇ। ਉਹਦਾ ਜੋ ਬਾਹਰ ਨੂੰ ਉੱਡਿਆ, ਹੁਣ ਕੁੱਤਾ ਮੂਹਰੇ ਬੈਠਾ ਸੀ, ਕੁੱਤੇ ਨੇ ਨਿਕਲੇ ਚੁੱਲ੍ਹੇ 'ਚੋਂ ਗਿੱਟੇ ਤੇ ਦੰਦੀ ਵੱਢ ਲਈ। ਤੇ ਉਹ ਭੱਜਿਆ ਜਾਂਦਾ, ਜਦੋਂ ਖੋਤੇ ਵੱਜਾ, ਖੋਤੇ ਨੇ ਛੇ ਸੱਤ ਦਲੱਤੇ ਢੂਹੀ 'ਚ ਮਾਰੇ। ਭੱਜ ਕੇ ਉਹਨਾਂ ਕੋਲ ਵਗ ਗਿਆ, ਕਹਿੰਦਾ, ਕਿਉਂ? ਕਹਿੰਦਾ, ਸਾਲੇ ਕਿਉਂ ਨੇ ਮਰਵਾ ਤਾ ਤੀ ਮੈਂ ਤਾਂ। ਕਹਿੰਦੇ, ਕਿਉਂ? ਕਹਿੰਦਾ, ਉੱਥੇ ਤਾਂ ਪਹਿਲਾਂ ਆਪਣੀ ਰਜਾਈਆਂ ਉੱਤੇ ਅੱਗ ਦੇ ਚੰਗਿਆੜੇ ਪਏ ਤੀ ਦੋ। ਕਹਿੰਦਾ, ਮੈਂ ਉਹਨੂੰ ਜੋ ਹੱਥ ਲੱਗ ਗਿਆ ਮੇਰਾ, ਮੇਰੇ ਤਾਂ ਅੱਖਾਂ ਅੰਨ੍ਹੀਆਂ ਕਰਤੀਆਂ। ਕਹਿੰਦਾ, ਦਿਸਦਾ ਨਹੀਂ ਕੁਛ। ਕਹਿੰਦਾ, ਇੱਕ ਉੱਠਿਆ ਮੇਰੀ, ਕਹਿੰਦਾ, ਗਿੱਟੇ ਤੇ ਛੁਰੀ ਮਾਰੀ। ਉਹਨੇ ਕੁੱਤੇ ਨੂੰ ਦੇਖਿਆ, ਉਹਨੇ ਕਹਿੰਦਾ, ਮੇਰੀ ਆਹ ਦੇਖੋ ਮੈਲਾ ਨਿਕਲੀ ਜਾਂਦਾ ਹੈ। ਕਹਿੰਦਾ, ਇੱਕ ਤੀ ਉਹਨੇ ਮੇਰੇ ਦੋ ਤਿੰਨ ਮਾਰੇ ਮੌਰਾਂ 'ਚ। ਉਹ ਮਾਰੇ ਤਾਂ ਦੜੇ ਗਧੇ ਨੇ, ਉਹਨੇ ਆਖਿਆ ਬੰਦਾ ਤੀ ਕੋਈ। ਕਹਿੰਦਾ, ਭਰਾਵੋ, ਮੈਂ ਨਹੀਂ ਅੰਦਰ ਵੜਦਾ।
ਇੱਥੇ ਵੀ ਨਿਗਾਹ ਰੱਖੋ, ਕਿਤੇ ਸੇਖੇ ਵਾਲੇ ਵਾਂਗੂ ਮੈਂ ਬੋਲੀ ਜਾਵਾਂ, ਖੜ੍ਹ ਜਾਣ। ਭਾਈ ਉਹ ਤਾਂ ਭੱਜ ਗਏ। ਕਹਿੰਦੇ ਤਾਂ ਨਹੀਂ ਆਪਾਂ ਇੱਥੇ ਤਾਂ ਪੈਣ ਮਰਾਵੇ, ਇੱਥੇ ਤਾਂ ਕਹਿੰਦਾ ਜਿੰਨ ਭੂਤ ਆ ਗਏ। ਕਹਿੰਦਾ ਹੁਣ ਇੱਥੇ ਕੀ ਬਣਨਾ ਹੈ? ਭਾਈ ਉੱਥੇ ਉਹਨਾਂ ਨੂੰ ਤਾਂ ਚੰਗਾ ਖਾਣਾ ਮਿਲ ਗਿਆ, ਡੱਕ ਕੇ ਮੌਜ ਨਾਲ। ਜਦੋਂ ਦਿਨ ਚੜ੍ਹ ਗਿਆ, ਖੋਤਾ ਕਹਿੰਦਾ, ਭਰਾਵਾ ਰੱਜ ਲਏ ਜਮਾਂ, ਘਾਹ ਬਹੁਤ ਪਿਆ ਤੀ, ਆਹ ਦੇਖ। ਤੇ ਬਿੱਲੀ ਕਹਿੰਦੀ, ਹੋਰ ਆਹ ਰੋਟੀਆਂ ਪਕਾਈਆਂ ਪਈਆਂ ਤੇ ਅਸੀਂ ਤਾਂ ਸਾਰੇ ਰੱਜ ਲਏ। ਕਹਿੰਦੀ, ਆਹ ਤਾਂ ਵਧੀਆ ਆਪਣਾ ਡੰਗ ਲਹਿ ਗਿਆ। ਤੇ ਹੁਣ ਕਿਵੇਂ ਕਰੀਏ ਕਿ ਇੱਥੇ ਰਹੀਏ, ਕਿਵੇਂ ਕਰੀਏ? ਉਹ ਕਹਿੰਦਾ, ਇਹ ਥਾਂ ਹੈ ਡਾਕੂਆਂ ਦਾ। ਕਹਿੰਦਾ, ਇਹਨਾਂ ਦਾ ਕੀ ਪਤਾ ਕਦੇ ਇਕੱਠੇ ਹੋ ਕੇ ਨਾ ਆ ਜਾਣ। ਆਪਾਂ ਬੁੱਢੇ ਜਿਹੇ ਆਂ, ਆਪਾਂ ਤੋਂ ਭੱਜਿਆ ਵੀ ਨਹੀਂ ਜਾਣਾ, ਮਾਰ ਦੇਣਗੇ। ਕੁੱਤਾ ਕਹਿੰਦਾ, ਗੱਲ ਸੁਣ ਲਓ, ਜੇ ਤਾਂ ਬਾਹਲੇ ਆ ਗਏ ਤਾਂ ਕਹਿਣਾ ਕੀ ਆ? ਕਹਿੰਦਾ, ਨਹੀਂ, ਇੱਥੇ ਕੋਈ ਨਹੀਂ ਵੜਦਾ। ਕਹਿੰਦਾ, ਜਿਹੜਾ ਵੜਿਆ ਤੀ ਆਪਾਂ ਉਹੀ ਸੋਧਤਾ ਸਮਾਰ ਕੇ। ਇੱਥੇ ਕਹਿੰਦਾ ਵਧੀਆ ਬਣਾ ਲਿਆ ਕਰਾਂਗੇ, ਸਮਾਨ ਪਿਆ ਇੱਥੇ। ਬਿੱਲੀ ਕਹਿੰਦੀ, ਐਂ ਕਰੋ। ਕੁੱਤਾ ਕਹਿੰਦਾ, ਮੈਂ ਤਾਂ ਰੱਖਿਆ ਕਰੂੰ ਰਾਤ ਨੂੰ ਰਾਖੀ। ਕੁੱਕੜ ਕਹਿੰਦਾ, ਮੈਂ ਜਗਾ ਦਿਆ ਕਰੂੰ, ਤੜਕੇ ਛੇਤੀ ਅਸੀਂ ਉੱਠ ਕੇ ਆਪਾਂ ਵਗ ਜਾਇਆ ਕਰਾਂਗੇ, ਆਹ ਰਾਤ ਇੱਥੇ ਰਹਿ ਪਿਆ ਕਰਾਂਗੇ। ਕਹਿੰਦਾ, ਦਿਨ ਨੂੰ ਆ ਜਾਣਗੇ, ਆ ਜਾਣ ਦੇ, ਆਪਾਂ ਰਾਤ ਨੂੰ ਆ ਜਾਇਆ ਕਰਾਂਗੇ। ਕਹਿੰਦੇ, ਚੰਗਾ। ਉਹ ਭਾਈ ਜੰਗਲ ਦੇ ਵਿੱਚ ਛੱਡਤੀ ਬਿੱਲੀ, ਝਾੜ ਮਲੇ ਤੁਰੀ ਫਿਰਿਆ ਕਰੇ, ਜਿੱਥੇ ਕੋਈ ਸ਼ਿਕਾਰ ਦਿਸਿਆ ਕਰੇ, ਕਮਜ਼ੋਰ ਜਾਨਵਰ ਹੈ, ਉਹਨੂੰ ਮਾਰ ਲਿਆ ਕਰੇ ਹਾਕ ਵੀ ਘਾਹ ਪਾ ਲਓ ਘੇਰਾ, ਇੱਥੇ ਖਾਣ ਜੋਗਰਾ ਸਮਾਨ ਹੈਗਾ। ਜੇ ਕੋਈ ਚੂਹਾ ਵੱਤ ਆ ਗਿਆ, ਉਹ ਖਾ ਲਿਆ, ਕੋਈ ਜਾਨਵਰ ਆ ਗਿਆ, ਲੋਟ ਆ ਗਿਆ, ਚਲਾਈ ਗਏ ਕੰਮ। ਉਹ ਖਾਸੇ ਦਿਨਾਂ ਬਾਅਦ ਚੋਰ ਫਿਰ ਆਪਦੇ ਚੋਰਾਂ ਕੋਲੇ ਵਗ ਗਏ, ਜਿਹੜਾ ਚੋਰਾਂ ਦਾ ਉਸਤਾਦ ਤੀ। ਕਹਿੰਦੇ, ਯਾਰ ਕਾਹਦਾ, ਅਸੀਂ ਤਾਂ ਮੈਂ ਸਾਡੇ ਤਾਂ ਕਹਿੰਦੇ ਉੱਥੇ ਘਰੇ ਕੋਈ ਜਿੰਨ ਭੂਤ ਹੀ ਆ ਗਿਆ। ਕਹਿੰਦਾ, ਕਿਉਂ? ਕਹਿੰਦਾ, ਤਾਂ ਯਾਰ ਬੋਲੀਆਂ ਹੀ ਬਲਾ ਬੋਲਦਾ, ਕਿਤੇ ਕੁੱਤਾ ਬਣਦਾ, ਕਿਤੇ ਗਧਾ ਬਣ ਜਾਂਦਾ ਹੈ, ਕਿਤੇ ਬਿੱਲੀ ਬਣ ਜਾਂਦੀ ਹੈ, ਕਿਤੇ ਕੁੱਕੜ ਬਣ ਜਾਂਦਾ ਹੈ। ਉਹ ਕਹਿੰਦਾ, ਅੱਛਾ? ਕਿ ਹਾਂ। ਕਹਿੰਦਾ, ਫਿਰ ਤੁਸੀਂ ਦਿਨੇ ਤਾਂ? ਕਹਿੰਦੇ, ਅਸੀਂ ਤਾਂ ਭਰਾਵਾ ਉਧਰ ਨੂੰ ਮੁੜ ਕੇ ਗਏ ਹੀ ਨਹੀਂ। ਕਹਿੰਦਾ, ਮੇਰੇ ਤਾਂ ਗਿੱਟੇ ਤੇ ਮਾਰੀ ਛੁਰੀ ਭਾਇਆ। ਕਹਿੰਦਾ, ਇੱਕ ਨੇ ਮੇਰੇ ਤਿੰਨ ਚਾਰ ਮਾਰੇ ਮੋਢਿਆਂ ਟੰਬੇ। ਕਹਿੰਦਾ, ਮੈਂ ਤਾਂ ਵੜਦਾ ਨਹੀਂ ਅੰਦਰ ਹੁਣ ਜਮਾਂ। ਕਹਿੰਦਾ, ਇਹ ਤਾਂ ਵੜੇ ਨਹੀਂ, ਮੈਂ ਵੜ ਗਿਆ ਸੀ। ਕਹਿੰਦੇ, ਅੱਛਾ? ਕਿ ਹਾਂ। ਉਹ ਕਹਿੰਦਾ, ਪੈੜਾਂ ਪੂੜਾਂ ਨਹੀਂ ਦੇਖੀਆਂ ਦਿਨੇ ਜਾ ਕੇ? ਤੂੰ ਕਹਿੰਦਾ, ਪੈੜਾਂ ਕਹਿਣਾ, ਅਸੀਂ ਤਾਂ ਆਪਦੇ 20-20 ਕਿੱਲੇ ਨਹੀਂ ਨੇੜੇ ਜਾਂਦੇ, ਘਰ ਦੇ ਨਾਲ ਡਰ ਲੱਗਦਾ। ਉਹ ਕਹਿੰਦਾ, ਯਾਰ ਇੱਥੇ, ਕਹਿੰਦਾ, ਜੰਗਲ 'ਚ ਭੂਤ ਇੱਥੇ ਕੀ ਕਰੂਗਾ? ਕਹਿੰਦਾ, ਤੁਹਾਨੂੰ ਵਹਿਮ ਬਣ। ਕਹਿੰਦੇ, ਵਹਿਮ ਨਹੀਂ ਬਣਿਆ, ਹੈਗਾ ਉੱਥੇ ਕੁਛ। ਕਹਿੰਦਾ, ਅੱਛਾ? ਕਿ ਹਾਂ। ਚੰਗਾ, ਕਹਿੰਦਾ, ਐਂ ਕਰੋ, ਤੁਹਾਡਾ ਕਿਹੜਾ ਉੱਥੇ ਪੈਸੇ ਲੱਗੇ ਦੀ ਬਾੜ ਹੀ ਕਰੀ ਐ, ਕਿਤੇ ਹੋਰ ਦੇਖ ਲਓ, ਕੱਚੇ ਘਰ ਉਹੋ ਜਿਹੇ ਬਣਾ ਲਓ। ਕਹਿੰਦੇ, ਇੱਥੇ ਆਹ ਮਾਹੌਲ ਸੀ ਯਾਰ, ਚੋਰੀ ਕਰਕੇ ਆ ਜਾਂਦੇ ਸੀ, ਇੱਥੇ ਫੜੇ ਨਹੀਂ ਤੀ ਜਾਂਦੇ। ਤੇ ਪਿੰਡਾਂ 'ਚ ਤਾਂ ਫੜੇ ਜਾਵਾਂਗੇ, ਜੰਗਲ 'ਚ ਤਾਂ ਅਸੀਂ ਕੋਠੇ ਪਾਏ ਵੇ ਤੀਗੇ। ਉਹ ਕਹਿਣ ਲੱਗਾ, ਇਹ ਤਾਂ ਠੀਕ ਹੈ, ਪਰ ਕਹਿੰਦਾ, ਹੁਣ ਜਦੋਂ ਤੁਸੀਂ ਤਾਂ ਕਹਿੰਦੇ ਉੱਥੇ ਭੂਤਾਂ ਰਹਿੰਦੀਆਂ ਨੇ, ਜਿੰਨ ਆ ਗਿਆ, ਫਲਾਨਾ ਆ ਗਿਆ। ਕਹਿੰਦੇ, ਅਸੀਂ ਤਾਂ ਨਹੀਂ ਜਾਂਦੇ ਉੱਥੇ, ਜੇ ਤੁਸੀਂ ਜਾ ਸਕਦੇ ਹੋ ਦੇਖ ਲਓ। ਉਹ ਕਹਿੰਦੇ, ਜੇ ਤੁਸੀਂ ਨਹੀਂ ਜਾਂਦੇ ਫਿਰ ਅਸੀਂ ਕਿਉਂ ਜਾਵਾਂਗੇ? ਉਹਨਾਂ ਨੂੰ ਲੈ ਕੇ ਭਾਈ ਉਹ ਕਹਿੰਦਾ, ਚੱਲ ਐਂ ਕਰੋ, ਜੰਗਲ 'ਚ ਹੋਰ ਦੇਖ ਲਓ, ਆਪਾਂ ਹੋਰ ਕਿਤੇ ਬਣਾ ਲੈਂਦੇ ਹਾਂ। ਤੇ ਜਦੋਂ ਤੁਰੇ ਜਾਂਦੇ ਨੇ, ਉਹ ਕਿਤੇ ਬਿੱਲੀ, ਕੁੱਤਾ ਸਾਰੇ ਉਹ ਮੂਹਰੇ ਜੰਗਲ 'ਚ ਤੁਰੇ ਫਿਰਦੇ ਨੇ ਤੇ ਨਾਲੇ ਖੋਤਾ ਤੁਰਿਆ ਫਿਰਦਾ ਹੈ। ਉਹ ਕਹਿੰਦਾ, ਆਹ ਜਾਨਵਰ ਯਾਰ ਖੋਤਾ, ਕਹਿੰਦਾ, ਜੰਗਲ 'ਚ ਕਿਵੇਂ ਆ ਗਿਆ? ਕੋਈ ਬੰਦਾ ਨਹੀਂ, ਲੈਣ ਨਹੀਂ ਦੇਣ ਨਹੀਂ। ਉਹ ਬੰਦਾ ਪਾਰਖੂ ਤੀ, ਉਹ ਕਹਿੰਦਾ, ਚਲੋ ਮੈਨੂੰ ਲੈ ਕੇ ਚਲੋ ਦਿਨੇ, ਆਪਾਂ ਪੈੜਾਂ ਦੇਖ ਕੇ ਆਉਣੇ ਆ। ਉਹ ਕਹਿੰਦੇ, ਤੈਂ ਕੀ ਲੈਣਾ, ਸਾਡੇ ਵਾਂਗੂ ਮੌਰ ਬਣਾ ਕੇ ਆ ਜਾਏਗਾ, ਅਸੀਂ ਤਾਂ ਭਰਾਵਾ ਜਾਂਦੇ ਨਹੀਂ ਉੱਧਰ ਨੂੰ। ਕਹਿੰਦਾ, ਤੁਸੀਂ ਦੂਰ ਖੜ੍ਹ ਜਾਓ, ਚਲੋ ਤਾਂ ਸਹੀ। ਜਦੋਂ ਗਏ ਗਾਹਾਂ, ਹੁਣ ਖੋਤੇ ਦੀ ਤਾਂ ਉੱਥੋਂ ਪੈੜ ਨਿਕਲਣੀ ਸੀ, ਪੈੜ ਆ ਗਈ, ਬਿੱਲੀ ਦੀ ਪੈੜ ਆਵੇ ਤੇ ਨਾਲ ਕੁੱਤੇ ਦੀ ਪੈੜ ਆਵੇ। ਉਹ ਕਹਿੰਦਾ, ਆਹਾ ਜਾਨਵਰ ਨੇ, ਕੋਈ ਭੂਤ ਨਹੀਂ ਸੋਡੇ। ਕਹਿੰਦਾ ਉੱਥੇ, ਕਹਿੰਦਾ, ਯਾਰ ਇਹ ਤਾਂ ਅੱਡੋ ਅੱਡੀ ਦੀਆਂ ਆਵਾਜ਼ਾਂ ਕੱਢੀਆਂ। ਕਹਿੰਦਾ, ਆਵਾਜ਼ਾਂ ਤਾਂ ਅੱਡੋ ਅੱਡੀ ਕੱਢਣਗੇ, ਖੋਤੇ ਦੀ ਆਵਾਜ਼ ਅੱਡ ਹੋਊ, ਕੁੱਤੇ ਦੀ ਅੱਡ ਹੋਊਗੀ, ਬਿੱਲੀ ਦੀ ਅੱਡ ਹੋਊ, ਆਹ ਮੁਰਗਾ ਹੈ, ਇਹਦੀ ਅੱਡ ਹੋਊਗੀ। ਕਹਿੰਦੇ, ਅੱਛਾ? ਕਿ ਹਾਂ। ਕਹਿੰਦਾ, ਚੰਗਾ ਐਂ ਕਰਾਂਗੇ, ਅੱਜ ਮੈਂ ਤੁਹਾਡੇ ਨਾਲ ਚੱਲੂੰ। ਕਹਿੰਦੇ, ਤੂੰ ਵੜਨਾ ਅੰਦਰ ਵੜ ਜੀਂ, ਅਸੀਂ ਤਾਂ ਵੜਦੇ ਨਹੀਂ, ਅਸੀਂ ਤਾਂ ਨਹੀਂ ਭਰਾਵਾ ਵੜਦੇ, ਸਾਨੂੰ ਤਾਂ ਡਰ ਲੱਗਦਾ, ਸਾਡੇ ਤਾਂ ਪਹਿਲਾਂ ਮੌਰ ਕੁੱਟਤੇ ਨੇ, ਕੋਈ ਚੀਜ਼ ਹੈ ਇਹ। ਉਹ ਕਹਿੰਦਾ, ਚੱਲਦੇ ਹਾਂ, ਚਲੋ। ਗਿਆ, ਜਦੋਂ ਜਾ ਕੇ ਕਹਿੰਦਾ, ਕਿਹੋ ਜਿਹਾ ਵੇਲਾ ਤੀ? ਕਹਿੰਦੇ, ਦੀਵਾ ਲੱਗਿਆ ਸੀ, ਪਹਿਲਾਂ ਤਾਂ ਦੀਵਾ ਬੁਝਾਇਆ ਆ ਕੇ ਇਹਨਾਂ ਨੇ ਸਾਡਾ, ਤੇ ਫੇਰ ਕਹਿੰਦਾ ਆਹ ਬੰਦੇ ਨੂੰ ਚਿੰਬੜੇ ਨੇ ਸਾਡੇ ਨੂੰ। ਉਹ ਕਹਿੰਦਾ, ਚੰਗਾ ਕੋਈ ਗੱਲ ਨਹੀਂ। ਉਹ ਭਈ ਕਹਿੰਦਾ, ਤੁਸੀਂ ਖੜ੍ਹ ਜਾਓ, ਮੈਂ ਵੜਦਾ ਅੰਦਰ। ਉਹ ਹੁਣ ਮੌਜਾਂ ਨਾਲ ਅੰਦਰ ਬੈਠੇ ਨੇ। ਉਹ ਹੁਣ ਬਿੱਲੀ ਤਾਂ ਗਿੱਝੀ ਤੀ, ਬਿੱਲੀ ਤਾਂ ਜਿੱਥੇ ਬਿਸਤਰੇ ਦੇ ਉੱਤੇ ਪੋਲੇ ਥਾਂ 'ਚ ਬੈਠ ਗਈ। ਜਦੋਂ ਉਹਨੇ ਹਨੇਰੇ 'ਚ ਅੰਦਰ ਵੜ ਕੇ ਨਿਗਾਹ ਮਾਰੀ, ਬਿੱਲੀ ਦੀਆਂ ਅੱਖਾਂ ਚਮਕੀਆਂ।
ਵੀ ਜਿਵੇਂ ਅੱਗ ਦੇ ਚੰਗਿਆੜੇ ਪਏ ਹੁੰਦੇ ਨੇ। ਉਹ ਕਹਿਣ ਲੱਗਿਆ ਨਾਲ ਦੇ ਨੂੰ, ਉਹ ਕਹਿੰਦਾ, "ਹੋ ਦੇਖ, ਤੈਨੂੰ ਕਿਹਾ ਨਹੀਂ ਅੱਗ ਦੇ ਚੰਗਿਆੜੇ ਦੋ ਧਰੇ ਪਏ ਉਹ।" ਉਹ ਕਹਿੰਦਾ, "ਅੱਗ ਦਾ ਚੰਗਿਆੜਾ ਨਹੀਂ ਇਹ।" ਕਹਿੰਦਾ, "ਕਿਉਂ?" ਕਹਿੰਦਾ, "ਜਾਨਵਰ ਦੀ ਅੱਖ ਹੈ।" ਕਹਿੰਦਾ, "ਤੈਨੂੰ ਕੀ ਪਤਾ?" ਕਹਿੰਦਾ, "ਨਾ, ਜਾਨਵਰ ਦੀ ਅੱਖ ਹੈ ਭਈ।" ਉਹਨੇ ਜਾ ਕੇ ਜਦੋਂ ਅੰਦਰ ਵੜ ਗਿਆ ਹਨੇਰੇ ਜਿਹੇ 'ਚ, ਰਜਾਈ ਤੇ ਮਾਰੀ ਡਾਂਗ, ਬਿੱਲੀ ਭੱਜ ਗਈ। ਉਹ ਕਹਿੰਦਾ, "ਭੈਣ ਚੋ, ਤਾਂ ਬਿੱਲੀ ਹੈ।" ਕਹਿੰਦਾ, "ਵਾ ਦੂਜਾ ਜਾਨਵਰ ਵੀ ਨੇ, ਇਹ ਭੂਤ ਭਾਤ ਨਹੀਂ ਹੈਗੇ।" ਉਹਨਾਂ ਨੇ ਵੀ ਕੁੱਟ ਕੇ ਸਾਰਾ ਗਧਾ ਗੱਪਾ ਜਿੰਨਾ ਤੀ ਬਾਹਰ ਕੱਢਤਾ। ਉਹ ਕਹਿੰਦੇ, "ਸਾਨੂੰ ਤਾਂ 10 ਦਿਨ ਹੋ ਗਏ ਕਿ ਅਸੀਂ ਤਾਂ ਇਹਦੇ ਵਿੱਚ ਨਹੀਂ ਵੜੇ ਡਰਦੇ।" ਉਹ ਕਹਿੰਦਾ, "ਇਹੀ ਹੈ, ਇਹਦੀ ਅੱਖ ਚਮਕਦੀ ਹੈ, ਰਾਤ ਨੂੰ ਬਾਹਲੀ ਤੇਜ਼ ਹੁੰਦੀ ਹੈ ਬਿੱਲੀ, ਚਾਹੀਦਾ ਚੂਹਾ ਵੀ ਮਾਰ ਲੈਂਦੀ ਹੈ ਰਾਤ ਨੂੰ, ਉਹਦੇ ਲਾਈਟ 'ਚ ਨਹੀਂ ਚਾਨਣ ਇਹਦਾ।" ਉਹ ਗਧਾ ਕਹਿੰਦਾ, "ਬੜੇ ਮੌਜ ਬਣੀ ਤੀ ਆਹ ਭਾਂ," ਕਹਿੰਦਾ, "ਕਿੱਥੋਂ ਆ ਅੜਿਆ, ਆਪਣਾ ਘਰ ਪੱਟਦੇ ਨੇ।" ਉਹ ਕਹਿਣ ਲੱਗੇ, ਹੁਣ ਫਿਰ ਤੇ ਜੇ ਮਗਰ ਵਾਪਸ ਮੁੜਦੇ, ਜੱਟਾਂ ਨੇ ਵੀ ਨਹੀਂ ਘਰਾਂ 'ਚ ਵੜਨ ਦੇਣਾ ਹੁਣ ਆਪਾਂ ਨੂੰ। ਚਲੋ ਉੱਥੇ ਜੰਗਲ 'ਚ ਹੀ ਰਹੋ, ਹੋਰ ਕੀ ਵਾ, ਕੋਈ ਨਾ ਕੋਈ ਜਾਨਵਰ ਮਿਲ ਜਾਇਆ ਕਰੂ, ਖਾ ਖੂ ਲਿਆ ਕਰਾਂਗੇ। ਤੇ ਉਹ ਕਹਿਣ ਲੱਗੇ, ਛੋਟੀ ਜਿਹੀ ਨਦੀ ਜਾਂਦੀ ਤੀ, ਕਹਿੰਦੇ, "ਹੁਣ ਆਪਾਂ ਪਾਰ ਚੱਲੋ ਨਦੀ ਤੋਂ ਗਾਹਾਂ, ਕੀ ਆ ਕੋਈ ਆਪਾਂ ਨੂੰ ਐਦੂੰ ਚੰਗੀ ਜਗ੍ਹਾ ਮਿਲ ਜੇ।" ਭਈ ਜਦੋਂ ਗਾਹਾਂ ਗਏ, ਪਾਰ ਹੋ ਗਏ ਤਰ ਕੇ ਤੇ ਗਏ, ਇੱਕ ਦਰਖਤ ਥੱਲੇ ਜਾ ਬੈਠੇ। ਕਹਿੰਦੇ, "ਰਾਤ," ਕਹਿੰਦਾ, "ਹੁਣ ਇੱਥੇ ਹੀ ਕੱਟਾਂਗੇ, ਹੋਰ ਕਿੱਥੇ ਨੇ ਕੱਟਣੀ ਪਊਗੀ।" ਦਰਖਤ ਥੱਲੇ ਬੈਠੇ ਤੇ ਐਨੇ ਘੁਮਿਆਰ ਆ ਗਿਆ ਇੱਕ। ਘੁਮਿਆਰ ਆਇਆ ਤੜਕੇ, ਉਹ ਕਹਿੰਦਾ, "ਆਹ ਤਾਂ ਗਧਾ ਬੈਠਾ ਹੈ, ਆਪਣੇ ਤਾਂ ਕੰਮ ਦੀ ਚੀਜ਼ ਹੈ।" ਕਿਉਂ ਗਧੇ ਨੂੰ ਉੱਥੇ ਚੰਗਾ ਘਾਹ ਮਿਲਣ ਲੱਗ ਗਿਆ, ਵਿਹਲਾ ਰਹਿਣ ਲੱਗ ਗਿਆ, ਤਕੜਾ ਹੋ ਗਿਆ। ਉਹਨੇ ਦੇਖਿਆ ਆਲੇ ਦੁਆਲੇ ਜਿਹੇ ਗੇੜਾ ਦੇ ਕੇ ਵੀ ਇੱਥੇ ਕੋਈ ਮਾਲਕ ਤਾਂ ਇਹਦਾ ਦੀਂਹਦਾ ਨਹੀਂ, ਇਹ ਤਾਂ ਛੁਡਾ ਛੁਡੂ ਕੇ ਭੱਜ ਕੇ ਆਇਆ। ਗਧੇ ਨੇ ਵੀ ਦੇਖ ਲਿਆ ਵੀ ਕਾਹਦਾ ਮਸਾਂ ਨਿਕਲੇ ਤੀ, ਹੁਣ ਇਹ ਲਿਜਾਊਗਾ। ਉਹ ਗਧੇ ਨੂੰ ਕਹਿੰਦਾ, "ਚੱਲ ਮੈਂ ਤੈਨੂੰ ਲੈ ਕੇ ਚੱਲਾਂ, ਤੈਨੂੰ ਛੋਲੇ ਛਾਲੇ ਪਾਇਆ ਕਰੂੰਗਾ।" ਉਹ ਕਹਿੰਦਾ, "ਯਾਰ ਮੈਂ ਨਹੀਂ ਜਾਂਦਾ, ਸਾਡਾ ਲਾਣਾ ਵੱਡਾ ਹੈ, ਜੇ ਮੈਂ ਜਾਊਂ ਤਾਂ ਸਾਰੇ ਹੀ ਜਾਣਗੇ।" ਕਹਿੰਦਾ, "ਇੰਨਾ ਕਿੰਨਾ ਕੁ ਲਾਣਾ ਹੈ?" ਕਹਿੰਦਾ, "ਸਾਡਾ ਇੱਕ ਤਾਂ ਕੁੱਤਾ ਹੈ, ਬਿੱਲੀ ਹੈ, ਇੱਕ ਮੁਰਗਾ ਹੈ, ਇਹ ਸਾਰਿਆਂ ਨੂੰ ਲੈ ਜਾਏਂਗਾ ਤਾਂ ਵਗ ਜਾਣਾ, ਨਹੀਂ ਮੈਂ ਨਹੀਂ ਜਾਂਦਾ, ਅਸੀਂ ਤਾਂ ਇੱਕੇ ਥਾਂ ਹੀ ਰਹਿਣੇ ਆ।" ਉਹ ਘੁਮਿਆਰ ਨੇ ਸੋਚਿਆ ਵੀ ਚੱਲ ਇਹਦੇ ਤਾਂ ਭਾਰ ਭੂਰ ਲੱਦ ਲਿਆ ਕਰਾਂਗੇ, ਚੱਲ ਕੁੱਕੜ ਹੈ, ਤੜਕੇ ਬਾਂਗ ਦੇ ਦਿਆ ਕਰੂ, ਸਦੇਹਾਂ ਠਾ ਦਿਆ ਕਰੂ, ਭਾਂਡਿਆਂ ਭੂੰਡਿਆਂ ਦਾ ਕੰਮ ਆ। ਕਹਿੰਦਾ, "ਯਾਰ ਮੈਂ ਲੈ ਜਾਨਾ।" ਕਹਿੰਦਾ, "ਕੁੱਤਾ ਰਾਖੀ ਰੱਖ ਲਿਆ ਕਰੂਗਾ ਤੇ ਬਿੱਲੀ ਹੈ, ਉਹ ਚੂਹਾ ਚਾਹਾ ਇਹੋ ਜਿਹਾ ਕੁਛ ਕਰ ਲਿਆ ਕਰੂ, ਕੰਮ ਦੇ ਤਾਂ ਸਾਰੇ ਹੀ ਜਾਨਵਰ ਨੇ।" ਕਹਿੰਦਾ, "ਆ ਜਾਓ ਫਿਰ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਲੈ ਕੇ ਜਾਨਾ।" ਜਦੋਂ ਤੁਰ ਪਏ, ਬਿੱਲੀ ਕਹਿਣ ਲੱਗੀ, "ਤੁਰੇ ਤਾਂ ਜਾਂਦੇ ਹੋ, ਇਹ ਆਪਣੇ ਨਾਲ ਮਗਰ ਪਿੰਡ ਵਾਲੀ ਗੱਲ ਹੀ ਨਾ ਹੋਵੇ।" ਕਹਿੰਦੇ, "ਨਹੀਂ, ਕਹਿੰਦੀ, ਮੈਥੋਂ ਚੂਹਾ ਭੱਜ ਕੇ ਫੜਿਆ ਨਹੀਂ ਜਾਂਦਾ, ਫੇਰ ਨਾ ਕਿਤੇ ਵਾਪਸ ਮੁੜਨਾ ਪੈ ਜੇ। ਉਹ ਕਹਿੰਦਾ ਨਹੀਂ। ਕੁੱਤਾ ਕਹਿੰਦਾ, ਹੁਣ ਤਾਂ ਮੈਂ ਵੀ ਅੱਗੇ ਨਾਲੋਂ ਕਾਇਮ ਹੋਇਆ, ਕਿਉਂ ਉੱਥੇ ਚੰਗੀ ਰੋਟੀ ਮਿਲ ਜਾ ਕਰੇ ਖਾਣ ਨੂੰ, ਉਹਨਾਂ ਨੇ ਕੀਤੀ ਆ। ਤੇ ਬਾਗੇ ਪਈ ਜਦੋਂ ਗਏ, ਉਹਦੇ ਘਰ ਵਾਲੀ ਕਹਿੰਦੀ ਵੀ ਆਹ ਇੰਨਾ ਬੱਗ ਇਕੱਠਾ ਕਰੀ ਆਉਣਾ, ਇਹਨਾਂ ਤੋਂ ਕੀ ਕਰਾਏਗਾ? ਉਹ ਕਹਿੰਦਾ, ਵਾਹ ਕਮਲੀਏ, ਆਹ ਤਾਂ ਦੇਖ, ਕਹਿੰਦਾ ਭਾਂਡੇ ਲੈ ਕੇ ਜਾਇਆ ਕਰਾਂਗੇ ਵੇਚਣ ਖੋਤੇ ਤੇ ਤਾਂ। ਬਿੱਲੀ ਘਰੇ ਚੂਹਾ ਚਾਹਾ ਮਾਰ ਲਿਆ ਕਰੂ, ਆਹ ਕੁੱਕੜ ਆਪਾਂ ਨੂੰ ਸੁਨੇਹਾ ਜਗਾ ਦਿਆ ਕਰੂਗਾ, ਉੱਠ ਕੇ ਆਪਦੇ ਕੰਮ ਕਰਿਆ ਕਰਾਂਗੇ, ਆਪ ਵੀ ਦੇ ਭਾਂਡੇ ਭੂੰਡੇ ਤਿਆਰ ਕਰ ਲਿਆ ਕਰਾਂਗੇ। ਆਹ ਕੁੱਤਾ ਕਹਿੰਦਾ ਆਪਣੀ ਰਾਖੀ ਰੱਖਿਆ ਕਰੂ, ਸਾਰੇ ਕੰਮ ਵਾਲੇ ਜਾਨਵਰ ਹੀ ਨੇ। ਉਹ ਕਹਿੰਦੀ, ਜੇ ਕੰਮ ਵਾਲੇ ਹੁੰਦੇ ਛੱਡਦਾ ਕੋਈ, ਇਹਨਾਂ ਦਾ ਰੱਸਾ ਕਿਉਂ ਲਾਹੁੰਦਾ ਕੋਈ? ਕਹਿੰਦਾ ਨਹੀਂ ਭਾਈ, ਉਹਨੇ ਰੱਖ ਲਏ। ਚੱਲ ਉੱਥੇ ਉਹਨਾਂ ਦਾ ਵਧੀਆ ਸੋਹਣਾ ਰੋਟੀ ਪਾਣੀ ਮਿਲਣ ਲੱਗ ਗਿਆ। ਖੋਤਾ ਕਹਿੰਦਾ ਵੀ ਭਰਾਵਾ ਗੱਲ ਸੁਣ ਲੈ, ਮੇਰੇ ਤੇ ਬਾਹਲਾ ਭਾਰ ਨਾ ਲੱਦੀਂ, ਮੇਰੀ ਜਿਹੜੀ ਢੂਹੀ ਦੀ ਕਮਰ ਹੈ ਨਾ, ਕਹਿੰਦਾ ਹਿੱਲ ਗਈ ਤੀ, ਬਾਹਲਾ ਭਾਰ ਨਹੀਂ ਚੱਕਿਆ ਜਾਂਦਾ। ਉਹ ਕਹਿੰਦਾ ਜਿੰਨਾ ਕੁ ਚੱਕ ਲਿਆ ਕਰੇਗਾ, ਓਨਾ ਕੁ ਲੱਦ ਲਿਆ ਕਰਾਂਗੇ, ਬਾਹਲਾ ਤਾਂ ਨਹੀਂ ਲੱਦਦੇ। ਕਹਿੰਦਾ ਮੈਂ ਤੈਨੂੰ ਪਹਿਲਾਂ ਦੱਸਦਾਂ, ਮੈਂ ਕਮਜ਼ੋਰ ਹਾਂ। ਉਹ ਕਹਿੰਦਾ ਕੋਈ ਨਾ। ਭਾਈ ਉਹ ਸਾਰੇ ਜਾਨਵਰ ਉਹਦੇ ਘਰੇ ਆਪਦੇ ਬਾਗੇ। ਉਹ ਬਿੱਲੀ ਨੂੰ, ਕੁੱਤੇ ਨੂੰ, ਸਾਰਿਆਂ ਨੂੰ ਰੋਟੀ ਮਿਲ ਜਾਇਆ ਕਰੇ, ਖੋਤੇ ਨੂੰ ਚੰਗਾ ਘਾਹ ਪਾਇਆ ਕਰੇ ਉਹ ਵਧੀਆ, ਤੇ ਉੱਥੇ ਉਹ ਆਪਦੀ ਵਧੀਆ ਆਰਾਮਦਾਰੀ ਕਰਨ ਲੱਗ ਗਏ। ਹਾਂ ਜੀ।